ਸਤਿ ਸ੍ਰੀ ਅਕਾਲ ਜੀ ਦੋਸਤੋ, ਉਮੀਦ ਕਰਦਾ ਹਾਂ ਸਾਰੇ ਤੰਦਰੁਸਤ ਹੋਵੋਗੇ। ਦੋਸਤੋ, ਰੋਜ਼ਾਨਾ ਵੈਕੈਂਸੀ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਤੁਸੀਂ ਕਰ ਲਓ ਸਬਸਕ੍ਰਾਈਬ, ਠੀਕ ਹੈ ਜੀ, ਤਾਂ ਕਿ ਤੁਹਾਨੂੰ ਜਿਹੜੀ ਹਰ ਇੱਕ ਪੋਸਟ ਦੀ ਜਾਣਕਾਰੀ ਮਿਲ ਸਕੇ। ਹਾਂਜੀ, ਇਸ ਵੀਡੀਓ ਵਿੱਚ ਜਿਹੜੀ ਆਪਾਂ ਗੱਲਬਾਤ ਕਰਾਂਗੇ, ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਚੁੱਕੇ ਹੋਵੋਗੇ ਕਿ District and Session Court Amritsar ਦੇ ਵਿੱਚ ਕੀ ਜਿਹੜੀ ਭਰਤੀ ਆਈ ਹੈ ਜੀ। ਇਹ ਭਰਤੀ ਕਿਹਦੀ ਹੈ ਜੀ? ਇਹ ਹੈਗੀ ਹੈ ਭਰਤੀ ਕਲਾਸ 4 ਦੀ, ਪੀਅਨ ਤੇ ਪ੍ਰੋਸੈਸ ਸਰਵਰ ਦੀ, ਠੀਕ ਹੈ ਜੀ। ਪੀਅਨ ਤੇ ਪ੍ਰੋਸੈਸ ਸਰਵਰ ਦੀ ਭਰਤੀ ਹੈ ਜੀ, ਤੇ ਜਿਨ੍ਹਾਂ ਦੇ ਜਿਹੜੇ ਫਾਰਮ ਨੇ ਜੀ ਉਹ ਭਰਨੇ ਸ਼ੁਰੂ ਹੋ ਚੁੱਕੇ ਨੇ। ਇਹ ਫਾਰਮ ਨੇ ਜਿਹੜੀ ਭਰਤੀ ਹੈ ਸਾਰੇ ਆਫਲਾਈਨ ਆ ਗਈ। ਇਹਨੂੰ ਤੁਸੀਂ ਆਫਲਾਈਨ ਯਾਨੀ ਕਿ PDF ਨੂੰ ਡਾਊਨਲੋਡ ਕਰਕੇ, ਪ੍ਰਿੰਟ ਆਊਟ ਕਰਾ ਕੇ ਜੀ, ਬਾਈ ਪੋਸਟ ਜਾਂ ਬਾਈ ਹੈਂਡ ਜਾ ਕੇ ਉੱਥੇ ਆਫਿਸ ਦੇ ਵਿੱਚ ਜਮ੍ਹਾਂ ਕਰਵਾ ਸਕਦੇ ਹੋ। ਮਿਤੀ ਲਾਸਟ ਰਹਿ ਜਾਣੀ ਹੈ ਜੀ 11 ਫਰਵਰੀ 2025, ਸ਼ਾਮ ਨੂੰ 5 ਵਜੇ ਤੱਕ ਤੁਹਾਡੇ ਜਿਹੜੇ ਫਾਰਮ ਨੇ ਪਹੁੰਚਣੇ ਚਾਹੀਦੇ ਨੇ ਜੀ। ਹੁਣ ਮੈਂ ਤੁਹਾਨੂੰ ਹੋਰ ਗੱਲ ਕਰਾਂ ਦੋਸਤੋ, ਦੱਸਾਂ ਇਹਦੇ ਨਾਲ ਤੁਸੀਂ ਅਟੈਚ ਕੀ ਕਰਨਾ ਡਾਕੂਮੈਂਟ। ਇਹਦੇ ਨਾਲ ਆਪਣੀਆਂ ਸੈਲਫ ਅਟੈਸਟਡ ਕਾਪੀ ਕਰਨੀਆਂ ਨੇ ਅਟੈਚ ਇੱਕ ਤਾਂ ਜਿਹੜੀ ਤੁਹਾਡੀਆਂ ਫੋਟੋ ਕਾਪੀਆਂ ਹੋਣਗੀਆਂ ਯਾਨੀ ਕਿ, ਠੀਕ ਹੈ, ਨਾਲ ਪਾਸਪੋਰਟ ਫੋਟੋ ਵਗੈਰਾ, ਆਈਡੀ ਪ੍ਰੂਫ, ਤੁਹਾਡਾ qualification, date of birth, category ਜੇਕਰ ਤੁਸੀਂ SCBC ਹੋ, ਦੋ ਫੋਟੋਆਂ, ਇਹ ਡਾਕੂਮੈਂਟ ਸਾਰੇ ਨਾਲ ਲੱਗਣਗੇ, ਠੀਕ ਹੈ ਜੀ। ਹੁਣ ਆਪਾਂ ਡਿਟੇਲ 'ਚ ਦੇਖਦੇ ਹਾਂ ਵੀ ਪੋਸਟ ਲਈ ਕੀ ਕੀ, ਕਿਹੜੀ ਪੋਸਟ ਲਈ ਕੀ ਕੁਛ ਮੰਗਿਆ, ਠੀਕ ਹੈ ਜੀ। ਇਹਤੇ ਗੱਲ ਕਰੀਏ ਜੋ ਪੀਅਨ ਦੀ ਕੈਟਾਗਰੀ 'ਚ ਵੈਕੈਂਸੀ ਹੈਗੀ ਹੈ ਜੀ, ਇਹਦੇ ਵਿੱਚ ਜੇ ਗੱਲ ਕਰੀਏ ਟੋਟਲ ਪੋਸਟਾਂ ਹਨ ਜੀ 24, ਜਿਹਦੇ ਵਿੱਚ ਜਨਰਲ ਦੀਆਂ ਹਨ ਜੀ 5, ਜਨਰਲ ਵੂਮਨ ਦੀਆਂ 4 ਨੇ ਜੀ, ਜਨਰਲ ਐਕਸ ਸਰਵਿਸਮੈਨ ਦੀ ਇੱਕ ਹੈਗੀ, ਜਨਰਲ EWS woman ਦੀ ਇੱਕ ਹੈ, SC ਮਜਬੀ ਸਿੱਖ ਬਾਲਮੀਕੀ ਵੂਮਨ ਦੀ ਇੱਕ ਪੋਸਟ ਹੈ, SC other woman ਦੀ ਇੱਕ ਹੈ ਜੀ, BC OBC ਜੀ ਦੋ ਨੇ ਜੀ, BC OBC woman ਦੀ ਇੱਕ ਹੈ, ਹੈਂਡੀਕੈਪਟ OH ਯਾਨੀ ਕਿ ਦੀ ਇੱਕ ਹੈਗੀ। ਇਸੇ ਤਰ੍ਹਾਂ EWS general ਦੇ ਦੋ ਪੋਸਟਾਂ ਨੇ ਜੀ। ਤੇ ਉਸ ਤੋਂ ਬਾਅਦ ਜੇ ਨੀਚੇ ਹੋਰ ਦੇਖੀਏ ਤਾਂ ਦੋਸਤੋ, ਐਕਸ ਸਰਵਿਸਮੈਨ ਵੂਮੈਨ ਦੀ ਇੱਕ ਪੋਸਟ ਹੈ, ਐਕਸ ਸਰਵਿਸਮੈਨ BC OBC ਦੀ ਇੱਕ ਪੋਸਟ ਹੈ। ਸਪੋਰਟਸਮੈਨ ਵੀ ਇੱਥੇ ਇੱਕ ਕੋਟਾ ਰੱਖਿਆ ਗਿਆ, ਸਪੋਰਟਸਮੈਨ ਵੀਰ ਵੀ ਨੇ ਅਲੱਗ ਭਰ ਭਰ ਸਕਦੇ ਨੇ, ਸਪੋਰਟਸਮੈਨ ਵੂਮੈਨ ਦੀ ਇੱਕ ਪੋਸਟ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਨੈਕਸਟ, ਸਪੋਰਟਸਮੈਨ SC ਦੀ ਇੱਕ ਪੋਸਟ ਆ। ਤਾਂ ਯਾਨੀ ਕਿ ਕੈਟਾਗਰੀ ਕਾਫੀ ਨੇ, ਜਿਹਦੇ ਵਿੱਚ ਕਿ ਅਲੱਗ-ਅਲੱਗ ਕੈਟਾਗਰੀ ਵਾਸਤੇ ਪੋਸਟਾਂ ਨੂੰ ਇੱਥੇ ਦੱਸਿਆ ਗਿਆ, ਡਿਵਾਈਡ ਕੀਤਾ ਗਿਆ ਜੀ। ਉਸ ਤੋਂ ਬਾਅਦ ਤੁਸੀਂ ਚੈੱਕ ਕਰ ਸਕਦੇ ਹੋ ਸਾਰੀ ਡਿਟੇਲਸ, ਕਿਹੜੀ ਕਿਹੜੀ ਕੈਟਾਗਰੀ ਲਈ ਕਿੰਨੀ ਹੈ ਜੀ, ਜਿਵੇਂ ਕਿ ਦੱਸ ਚੁੱਕਿਆ ਮੈਂ। ਤੇ ਉਸ ਤੋਂ ਬਾਅਦ ਗੱਲ ਕਰੀਏ ਨੈਕਸਟ, ਇੱਥੇ ਜਿਹੜੀ ਸੈਲਰੀ ਤੁਹਾਡੀ ਰਹਿ ਜਾਣੀ ਹੈ ਦੋਸਤੋ 18,000, 18,000 ਰੁਪਏ ਜਿਹੜੀ ਤੁਹਾਡੀ ਸੈਲਰੀ ਰਹਿ ਜਾਣੀ ਹੈਗੀ, ਤੁਸੀਂ ਜੇ ਚੱਕ ਸਕਦੇ ਹੋਗੇ ਲੈਵਲ 1 ਵਿਦ ਅੱਗੇ ਬੇਸਿਕ ਪੇ ਆ ਤੁਹਾਡੀ ਜਿਹੜੀ ਇਹ। ਉਸ ਤੋਂ ਬਾਅਦ ਕੀ ਹੈ, ਜੇ ਗੱਲ ਕਰੀਏ ਕੁਆਲੀਫਿਕੇਸ਼ਨ ਡਿਟੇਲ ਦੀ ਤੁਹਾਡੀ ਕੁੜੀ, ਜੇਕਰ ਤੁਸੀਂ ਪੀਅਨ ਦੀ ਫਿਲ ਕਰ ਰਹੇ ਹੋ ਪੋਸਟ, ਤੁਹਾਡੀ ਜਿਹੜੀ ਘੱਟੋ ਘੱਟ ਜਿਹੜੀ ਪੜ੍ਹਾਈ ਹੈ ਜੀ ਉਹ 8ਵੀਂ ਪਾਸ ਹੋਵੇ, ਜੇਕਰ ਤੁਸੀਂ ਘੱਟੋ ਘੱਟ 8ਵੀਂ ਵੀ ਕੀਤੀ ਤਾਂ ਵੀ ਤੁਸੀਂ ਫਾਰਮ ਭਰ ਸਕਦੇ ਹੋ। ਜੇਕਰ 10ਵੀਂ 12ਵੀਂ ਹੈ, ਫਿਰ ਤੁਸੀਂ ਭਰੋਗੇ ਭਰੋਗੇ ਜੀ। ਮਿਨੀਮਮ ਜਿਹੜੀ ਪੜ੍ਹਾਈ ਦੀ ਗੱਲ ਕਰੀਏ, ਤੁਸੀਂ 8ਵੀਂ ਪਾਸ ਵਾਲਾ ਕੈਂਡੀਡੇਟ ਵੀ ਫਾਰਮ ਇਹ ਭਰ ਸਕਦਾ ਜੀ। ਠੀਕ ਹੈ ਜੀ। ਪੀਅਨ ਦਾ ਆਪਣਾ ਗੱਲ ਦੋਸਤੋ ਕਲੀਅਰ ਹੀ ਹੋ ਚੁੱਕੀ ਹੈਗੀ, ਡਿਟੇਲ ਦੱਸ ਦਿੱਤੀ ਤੁਹਾਨੂੰ ਮੈਂ ਸਾਰੀ। ਜਿਹੜੀ ਨੈਕਸਟ ਗੱਲ ਕਰਾਂਗੇ ਆਪਾਂ ਦੋਸਤੋ, ਠੀਕ ਹੈ ਜੀ, ਇਹ ਵੀ ਹੈਗੀ ਦੋਸਤੋ ਪੀਅਨ, ਤੁਸੀਂ ਡਿਟੇਲ ਚੈੱਕ ਕਰ ਸਕਦੇ ਹੋਗੇ, ਇਹ ਵੀ ਸਾਰੀ ਡਿਟੇਲ ਚੈੱਕ ਕਰ ਸਕਦੇ ਹੋਗੇ। ਉਸ ਤੋਂ ਬਾਅਦ ਆ ਜਾਂਦਾ ਜੀ ਪ੍ਰੋਸੈਸ ਸਰਵਰ। ਇਹ ਵੀ ਦੋਸਤੋ ਡਿਟੇਲ ਚੈੱਕ ਕਰ ਲਓ ਵੀ ਕਿਹੜੀ ਪੋਸਟ ਲਈ ਕਿੰਨੀਆਂ ਪੋਸਟਾਂ ਰੱਖੇ ਨੇ। ਇਹ ਪ੍ਰੋਸੈਸ ਸਰਵਰ ਦੀ ਪੋਸਟਾਂ ਟੋਟਲ 11 ਨੇ ਇਹਦੇ ਵਿੱਚ ਵੀ ਜੀ। ਜਨਰਲ ਦੀ 4 ਨੇ, ਜਨਰਲ ਵੂਮਨ ਦੀ 2 ਨੇ, ਜਨਰਲ ਐਕਸ ਸਰਵਿਸਮੈਨ 2 ਨੇ, ਠੀਕ ਹੈ ਜੀ। ਜਿਹੜੀ ਉਸ ਤੋਂ ਬਾਅਦ ਜੇ ਗੱਲ ਕਰੀਏ, ਜਨਰਲ ਵੂਮਨ ਦੀ 2 ਨੇ, ਅਲੱਗ ਅਲੱਗ ਰੱਖੀਆਂ ਨੇ, ਤੁਸੀਂ ਚੈੱਕ ਕਰ ਸਕਦੇ, ਸਕਰੀਨਸ਼ਾਟ ਲੈ ਸਕਦੇ ਹੋਗੇ, PDF ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਉਸ ਤੋਂ ਬਾਅਦ ਗੱਲ ਕਰੀਏ ਸੈਲਰੀ, ਸੈਲਰੀ ਦੋਸਤੋ 18,000 ਹੈਗੀ। ਉਸ ਤੋਂ ਬਾਅਦ ਇਹਦੇ ਵਾਸਤੇ ਜਿਹੜੀ ਪੜ੍ਹਾਈ ਦੀ ਗੱਲ ਕਰੀਏ, ਜੇਕਰ ਤੁਹਾਡੀ 10ਵੀਂ ਕੀਤੀ ਹੈ ਦੋਸਤੋ, ਤੁਸੀਂ ਫਾਰਮ ਭਰਨ ਦੇ ਯੋਗ ਹੈਗੇ ਹੋਗੇ। ਉਸ ਤੋਂ ਬਾਅਦ ਦੋਸਤੋ, ਫਾਰਮ ਭਰਨ ਤੋਂ ਬਾਅਦ ਰਹਿ ਜਾਂਦਾ ਕੰਮ ਇੰਟਰਵਿਊ ਦਾ ਜੀ। ਇੰਟਰਵਿਊ ਜਿਹੜਾ ਪ੍ਰੋਸੈਸ ਹੈਗਾ, ਤੁਹਾਨੂੰ ਦੱਸ ਦੇਵਾਂ ਜੀ। ਇੰਟਰਵਿਊ ਜਿਹੜਾ ਹੋਣਾਗਾ, ਸਭ ਤੋਂ ਪਹਿਲਾਂ ਜੋ ਟਾਈਮਿੰਗ ਹੈਗੀ ਹੈ ਜੀ, ਚੈੱਕ ਕਰ ਲਓ, 10 ਵਜੇ ਦੀ ਹੈਗੀ। ਇੰਟਰਵਿਊ ਕਿੱਥੇ ਹੋਣਾ ਜ਼ਰੂਰੀ? ਇਹ ਹੋਣਾ ਜੀ ਜੁਡੀਸ਼ੀਅਲ ਕੋਰਟ ਕੰਪਲੈਕਸ ਅੰਮ੍ਰਿਤਸਰ, ਯਾਨੀ ਕਿ ਅੰਮ੍ਰਿਤਸਰ ਕੋਰਟ ਕੰਪਲੈਕਸ ਦੇ ਵਿੱਚ ਤੁਹਾਡਾ ਜਿਹੜਾ ਇੰਟਰਵਿਊ ਹੋਣਾਗਾ। ਗੱਲ ਕਰੀਏ ਇੰਟਰਵਿਊ ਦੀ, ਜੋ ਜਿਨ੍ਹਾਂ ਨੇ ਵੀ ਯਾਨੀ ਕਿ ਵੈਕੈਂਸੀ ਭਰੀ ਹੋਈ ਹੈ ਜੀ ਇਹ। ਉਸ ਤੋਂ ਬਾਅਦ ਜੇ ਗੱਲ ਕਰੀਏ ਜਿਹੜੀ ਇੰਟਰਵਿਊ ਹੈਗਾ, ਜਿਵੇਂ ਕਿ ਪੀਅਨ ਆ ਦੇਖੋ, ਇੰਟਰਵਿਊ ਹੋਣਾ ਪੀਅਨ ਤੇ ਪ੍ਰੋਸੈਸ ਸਰਵਰ ਦਾ। ਪੀਅਨ ਦਾ ਜਿਹੜਾ ਇੰਟਰਵਿਊ ਹੋਣਾ ਜੀ, ਜਿਹਨਾਂ ਦਾ ਵੀ ਨਾਮ ਏ ਤੋਂ ਲੈ ਕੇ ਜੀ ਸੀਰੀਜ਼ ਵਿੱਚ ਆਊਗਾ, ਉਹਨਾਂ ਦਾ ਜਿਹੜਾ ਇੰਟਰਵਿਊ 20 ਫਰਵਰੀ 2025 ਨੂੰ ਹੋਣਾ ਜੀ। ਟਾਈਮ ਤੁਹਾਨੂੰ ਮੈਂ ਦੱਸ ਦਿੱਤੀ, ਲੋਕੇਸ਼ਨ ਵੀ ਦੱਸਤੀ, ਠੀਕ ਹੈ ਜੀ। ਉਸ ਤੋਂ ਬਾਅਦ ਜਿਨ੍ਹਾਂ ਦਾ ਐਚ ਤੋਂ ਲੈ ਕੇ ਐਮ ਦੇ ਵਿੱਚ ਨਾਮ ਆ, 21 ਨੂੰ ਹੋਣਾ ਇੰਟਰਵਿਊ ਜੀ। ਐਨ ਤੋਂ ਲੈ ਕੇ ਆਰ ਦੇ ਵਿੱਚ ਆ, 24/2 ਨੂੰ ਇੰਟਰਵਿਊ ਹੋਣਾ ਜੀ। ਇਸੇ ਤਰ੍ਹਾਂ ਐਸ ਤੋਂ ਲੈ ਕੇ ਜ਼ੈਡ ਦੇ ਵਿੱਚ ਨਾਮ ਆ, 25 ਨੂੰ ਹੋਣਾ, ਠੀਕ ਹੈ ਜੀ। ਤੇ ਦੂਸਰੀ ਗੱਲ ਦੋਸਤੋ, ਇਹ ਜਿਹੜਾ ਇੰਟਰਵਿਊ ਇਸ ਤਰੀਕ ਦੇ ਵਿੱਚ ਹੋਣਾ, ਤੁਸੀਂ ਰੈਗੂਲਰ ਵੈਬਸਾਈਟ ਚੈੱਕ ਕਰ ਦਿਆ ਕਰੋ, ਸਾਡੇ ਨਾਲ ਟੱਚ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਿ ਜਦੋਂ ਵੀ ਰੋਲ ਨੰਬਰ ਆਊਗਾ ਜਾਂ ਕੋਈ ਉਸ ਤੋਂ ਪਹਿਲਾਂ, ਯਾਨੀ ਕਿ 5-7 ਦਿਨ ਪਹਿਲਾਂ ਰੋਲ ਨੰਬਰ ਦੀ ਲਿਸਟ ਆਪਾਂ ਆਉਂਦੇ ਨੇ, ਉਸ ਦੇ ਵਿੱਚ ਰੋਲ ਨੰਬਰ ਦੇ ਵਿੱਚ ਜਿਹੜੇ ਵੀ ਕੈਂਡੀਡੇਟ ਦੇ ਫਾਰਮ ਭਰੇ ਹੋਏ ਸੀਗੇ, ਰਿਜੈਕਟ ਲਿਸਟ ਜਾਂ ਰੋਲ ਨੰਬਰ ਲਿਸਟ, ਉਹ ਸਾਰੇ ਹੀ ਪਾ ਆਉਂਦੇ ਨੇ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਸਾਡੇ ਨਾਲ ਵੀ ਜੁੜ ਸਕਦੇ ਹੋ ਤੇ ਆਫੀਸ਼ੀਅਲ ਵੈਬਸਾਈਟ 'ਤੇ ਵੀ ਜਾ ਕੇ ਵਿਜ਼ਿਟ ਕਰਕੇ ਚੈੱਕ ਕਰ ਸਕਦੇ ਹੋ। ਤੇ ਡੇਟ ਆਫ ਇੰਟਰਵਿਊ ਜੋ ਗੱਲ ਕਰੀਏ ਪ੍ਰੋਸੈਸ ਸਰਵਰ ਦੀ, ਏ ਤੋਂ ਲੈ ਕੇ ਜਿਨ੍ਹਾਂ ਦਾ ਵੀ ਨਾਮ ਜੀ ਦੇ ਵਿੱਚ ਆਉਂਦਾ ਗਾ, ਸੇਮ 20 ਨੂੰ ਹੋਣਾ ਜੀ। ਐਚ ਤੋਂ ਲੈ ਕੇ ਐਮ ਦੇ 21 ਨੂੰ ਹੋਣਾ ਜੀ। ਆਰ ਤੋਂ ਲੈ ਕੇ, ਸੋਰੀ, ਐਨ ਤੋਂ ਲੈ ਕੇ ਆਰ ਦੇ ਵਿੱਚ 24/2 ਨੂੰ 2025 ਨੂੰ ਹੋਣਾ। ਇਸੇ ਤਰ੍ਹਾਂ ਐਸ ਤੋਂ ਲੈ ਕੇ ਜ਼ੈਡ ਦੇ ਵਿੱਚ ਇਹਨਾਂ ਦਾ ਨਾਮ ਆਉਂਦਾ, 25/2/2025 ਨੂੰ ਹੋਣਾ, ਠੀਕ ਹੈ ਜੀ। ਤੇ ਜਿਹੜਾ ਤੁਸੀਂ ਫਾਰਮ ਭਰੋਗੇ ਜੀ, ਇਹ ਫਾਰਮ ਭਰਨ ਇਹ ਆਫਲਾਈਨ, ਇਹਦਾ ਜਿਹੜਾ ਤੁਸੀਂ ਐਡਰੈਸ ਲਿਖੋਗੇ ਦੋਸਤੋ, ਜਿਹੜਾ ਵੀ ਆਹ ਬੋਲਡ ਅੱਖਰਾਂ 'ਚ ਹੋ ਰਿਹਾ ਨਾਮ, ਦੇਖੋ, ਇਹ ਸਾਰਾ ਹੀ ਤੁਸੀਂ ਜਿਹੜਾ ਇੱਥੇ ਤੱਕ ਲਿਖਣਾ, ਠੀਕ ਹੈ। The District of Session Judge Amritsar, District Court Complex, Ajnala Road, Amritsar, ਠੀਕ ਹੈ ਜੀ। ਯਾਨੀ ਕਿ 5 ਵਜੇ ਤੱਕ, 11/2/2025 ਤੱਕ ਫਾਰਮ ਤੁਹਾਡੇ ਪਹੁੰਚਣੇ ਚਾਹੀਦੇ ਨੇ। ਜੇਕਰ ਉਸ ਤੋਂ ਬਾਅਦ ਕੋਈ ਤੁਹਾਡਾ ਫਾਰਮ ਨਹੀਂ ਪਹੁੰਚਦੇ, ਤਾਂ ਤੁਹਾਡੇ ਜਿਹੜੇ ਫਾਰਮ ਨੇ ਉਹ ਯਾਨੀ ਕਿ ਰਿਜੈਕਟ ਕੀਤੇ ਜਾਣਗੇ, ਯਾਨੀ ਕਿ ਨਹੀਂ ਰਿਸੀਵ ਕੀਤੇ ਜਾਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੈਕਸਟ ਚੱਲਦੇ ਹਾਂ ਜੀ। ਆਹ ਦੇਖੋ ਜੀ, ਪਰਫਾਰਮਾ ਆ ਗਿਆ। ਇਹ ਪਰਫਾਰਮਾ ਤੁਸੀਂ ਪ੍ਰਿੰਟ ਆਊਟ ਕਢਾ ਲਓ ਜੀ, ਕਿਸੇ ਵੀ ਇੰਟਰਨੈਟ ਕੈਫੇ ਦੀ ਦੁਕਾਨ ਤੋਂ ਪ੍ਰਿੰਟ ਆਊਟ ਕਢਵਾ ਲਓ। ਇੱਥੇ ਪਰ ਤੁਸੀਂ ਕੀ ਆਪਣੀ ਪਾਸਪੋਰਟ ਫੋਟੋ ਲਾ ਦੇਣੀ ਆ ਇੱਕ, ਨਾਲ ਵੈਸੇ ਪੇਸਟ ਕਰ ਦਿਓ, ਠੀਕ ਹੈ ਜੀ। ਸਿਗਨੇਚਰ ਸੈਲਫ ਅਟੈਸਟਡ ਕਰ ਦੇਣਾ ਨਾਲ। ਜਿਨ੍ਹਾਂ ਨੇ ਵੀ ਪੀਅਨ ਦੀ ਭਰਨੀ, ਉਹ ਪੀਅਨ ਦਾ ਪਰਫਾਰਮਾ ਡਾਊਨਲੋਡ ਕਰਨਗੇ। ਜਿਨ੍ਹਾਂ ਨੇ ਪ੍ਰੋਸੈਸ ਸਰਵਰ ਦੀ ਭਰਨੀ, ਉਹ ਪ੍ਰੋਸੈਸ ਸਰਵਰ ਪਰਫਾਰਮਾ ਡਾਊਨਲੋਡ ਕਰਨਗੇ। ਅਤੇ ਉਸ ਤੋਂ ਬਾਅਦ ਨੈਕਸਟ, ਜਿਵੇਂ ਕਿ ਇੱਥੇ ਦੱਸਿਆ ਗਿਆ ਜੀ, ਤੁਹਾਡਾ ਨਾਮ ਬਲੋਕ ਲੈਟਰ, ਯਾਨੀ ਕਿ ਵੱਡੇ ਅੱਖਰਾਂ 'ਚ ਤੁਹਾਡਾ ਜਿਹੜਾ ਨਾਮ ਆ ਜੀ, ਉਹ ਲਿਖਣਾ ਗਾ। ਐਗਜ਼ਾਮਪਲ, ਜਿਵੇਂ ਰਾਮ ਹੈਗਾ, ਰਾਮ ਨੂੰ ਆਪਾਂ ਇਸ ਤਰ੍ਹਾਂ ਵੱਡੇ ਅੱਖਰਾਂ 'ਚ ਲਿਖਣਾ, ਠੀਕ ਹੈ ਜੀ। ਅਤੇ ਉਸ ਤੋਂ ਫਾਦਰ ਨੇਮ ਲਿਖਣਾ ਗਾ, ਡੇਟ ਆਫ ਬਰਥ ਤੁਹਾਡਾ ਜਿਵੇਂ ਸਕੂਲ ਸਰਟੀਫਿਕੇਟ 'ਤੇ ਆ, ਕੈਟਾਗਰੀ ਸਰਟੀਫਿਕੇਟ, ਨੈਸ਼ਨੈਲਿਟੀ ਲਿਖਣੀ ਹੈ ਜੀ, ਇੰਡੀਅਨ ਆ। ਉਸ ਤੋਂ ਬਾਅਦ ਕੀ ਆ ਗਿਆ ਜੀ? ਜਿਹੜਾ ਤੁਹਾਡਾ ਪਰਮਾਨੈਂਟ ਐਡਰੈਸ ਹੈ, ਯਾਨੀ ਕਿ ਆਧਾਰ ਕਾਰਡ 'ਤੇ ਜੋ, ਉਹ ਇੱਥੇ ਲਿਖ ਦੇਣਾ, ਠੀਕ ਹੈ। ਐਜੂਕੇਸ਼ਨ ਕੀ ਹੈ ਜੀ? 10ਵੀਂ, 12ਵੀਂ, ਪਲੱਸ 2, ਜੋ ਤੁਹਾਡਾ ਚੱਲਦਾ ਮੋਬਾਈਲ ਨੰਬਰ, ਐਕਸਪੀਰੀਅੰਸ ਤੁਹਾਡੇ ਕੋਲ ਕਿਸੇ ਕਿਤਾ ਹੈਗਾ ਗਾ, ਕਿਤੇ ਕੰਮ ਕੀਤਾ ਹੈਗਾ ਦਫ਼ਤਰ 'ਚ, ਉਹ ਤੁਸੀਂ ਲਿਖ ਸਕਦੇ ਹੋ। ਉਸ ਤੋਂ ਬਾਅਦ ਤੁਹਾਡੇ ਜਿਸ ਤੁਸੀਂ ਸਬਮਿਟ ਕਰ ਰਹੇ ਹੋ ਜਗ੍ਹਾ 'ਤੇ, ਉਸ ਤੋਂ ਬਾਅਦ ਹੈਗਾ ਜੋ ਤੁਹਾਡੀ ਤਰੀਕ ਜਿਸ ਦਿਨ ਤੁਸੀਂ ਸਬਮਿਟ ਕਰ ਰਹੇ ਹੋ, ਸਿਗਨੇਚਰ ਆਫ ਐਪਲੀਕੈਂਟ, ਜੋ ਵੀ ਫਾਰਮ ਭਰ ਰਿਹਾ ਉਹ ਆਪਣੇ ਕੀ ਹੈ ਸਾਈਨ ਕਰੂਗਾ ਜੀ ਨਾਲ ਦੀ ਨਾਲ ਹੀ। ਉਸ ਤੋਂ ਬਾਅਦ ਜਿਹੜੇ ਜਿਹੜੇ ਤੁਸੀਂ ਨਾਲ ਡਾਕੂਮੈਂਟ ਅਟੈਚ ਕਰੋਗੇ, ਉਹ ਡੇਟ ਆਫ ਬਰਥ ਦਾ ਹੋ ਗਿਆ, ਸੈਲਫ ਅਟੈਸਟਡ ਕਾਪੀ ਦਾ ਹੋ ਗਿਆ, ਕਾਸਟ ਸਰਟੀਫਿਕੇਟ ਹੋ ਗਿਆ, ਟੂ ਸਾਰੀ ਹੀ ਡਿਟੇਲ ਲਿਖੀ ਪਈ ਹੈ ਜੀ। ਜਿਵੇਂ ਜਿਵੇਂ ਗੱਲ ਕਰੀਏ ਸੈਲਫ ਅਟੈਸਟਡ ਕਾਸਟ ਸਰਟੀਫਿਕੇਟ, ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ ਸਟਾਰਟਿੰਗ ਦੇ ਵਿੱਚ ਮੈਂ, ਫੋਟੋ ਵਗੈਰਾ, ਠੀਕ ਹੈ। ਇਹ ਸਾਰੇ ਹੀ ਡਾਕੂਮੈਂਟ ਤੁਹਾਡੇ ਨਾਲ ਲੱਗਣਗੇ। ਜਿਵੇਂ 8ਵੀਂ ਵਾਲਾ 8ਵੀਂ ਨਾਲ, 10ਵੀਂ ਵਾਲਾ 10ਵੀਂ ਨਾਲ ਲਾਊਗਾ, ਪਲੱਸ 2 ਵਾਲਾ ਪਲੱਸ 2 ਵੀ ਨਾਲ ਲਾਊਗਾ ਜੀ, ਦੋ ਫੋਟੋਆਂ ਤੇ ਕਾਸਟ ਸਰਟੀਫਿਕੇਟ। ਐਕਸਪੀਰੀਅੰਸ ਤੁਹਾਡੇ ਕੋਲ ਹੈਗਾ ਗਾ, ਉਹ ਲਾ ਸਕਦੇ ਹੋ ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਸੇਮ ਪ੍ਰੋਸੈਸ, ਸੇਮ ਜੋ ਪ੍ਰੋਸੈਸ ਸਰਵਰ ਦਾ ਜੀ, ਇੱਥੇ ਵੀ ਤੁਸੀਂ ਆਪਣਾ ਉਵੇਂ ਫਿਲ ਕਰ ਲੈਣਾ ਨਾਮ ਵਗੈਰਾ, ਠੀਕ ਹੈ। ਭਰਨ ਤੋਂ ਬਾਅਦ ਇਹਨੂੰ ਲਿਫਾਫੇ 'ਚ ਜਮ੍ਹਾਂ ਕਰਾ ਦੇਣਾ ਜੀ, ਠੀਕ ਹੈ ਜੀ। ਅਤੇ ਬਾਏ ਪੋਸਟ ਤੁਸੀਂ ਭੇਜ ਕੇ ਰਜਿਸਟਰੀ ਵਗੈਰਾ ਕਰਾ ਦਿਓ। ਤਾਂ ਦੋਸਤੋ, ਉਮੀਦ ਕਰਦਾ ਮੇਰੇ ਵੱਲੋਂ ਦਿੱਤੀ ਜਾਣਕਾਰੀ ਤੁਸੀਂ ਸੰਤੁਸ਼ਟ ਹੋਵੋਗੇ। ਫਿਰ ਵੀ ਤੁਸੀਂ ਕੋਈ ਡਾਊਟ ਰਹੇਗਾ ਦੋਸਤੋ, ਠੀਕ ਹੈ ਜੀ, ਤਾਂ ਪਲੀਜ਼ ਨੀਚੇ ਕਮੈਂਟ ਕਰੋ ਅਤੇ ਨਾਲ ਹੀ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਪਲੀਜ਼, ਤਾਂ ਕਿ ਤੁਹਾਡੇ ਕੋਲੇ ਨੋਟੀਫਿਕੇਸ਼ਨ ਮਿਲ ਸਕੇ, ਅਤੇ ਨਾਲ ਹੀ ਜਿਹੜਾ ਬੈਲ ਦੇ ਬਟਨ ਨੂੰ ਪ੍ਰੈਸ ਜ਼ਰੂਰ ਕਰ ਲਓ, ਤਾਂ ਕਿ ਦੋਸਤੋ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਮਿਲ ਸਕੇ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।